ਤੇ ਮੇਰੇ ਹਿਸਾਬ ਨਾਲ ਵੈਸੇ ਆਮ ਤੌਰ ਤੇ ਇਹ ਗੱਡੀਆਂ ਰੈਸਕਿਊ ਵਾਸਤੇ ਹੋਣੀ ਚਾਹੀਦੀਆਂ ਨੇ। ਸਾਡੇ ਕੋਲ ਚਾਰ ਸੀਗੇ, ਅਸੀਂ ਭੇਜਤੀਆਂ। ਬਾਕੀ ਸਰਕਾਰ ਅੱਗੇ ਦੇਖੇ, ਉਹਨਾਂ ਦੀ ਮਰਜ਼ੀ ਕਿਸ ਤਰ੍ਹਾਂ ਵਾਸਤੇ ਤਿਆਰੀ ਕਰਨੀ ਅੱਗੇ ਵਾਸਤੇ, ਪਰ ਸਾਡਾ ਇਸ ਤੇ ਮੋਟਿਵ ਸਿਰਫ ਲੋਕਾਂ ਨੂੰ ਹੈਲਪ ਕਰਨ ਦਾ ਸੀਗਾ, ਸੇਵਾ ਕਰਨ ਦਾ ਸੀ।
ਜੀ, ਅਸੀਂ ਪਹਿਲਾਂ ਵੀ ਪੁੱਛਿਆ ਸੀ ਕਿ ਆਈਡੀਆ ਕਿੱਥੋਂ ਆਉਂਦਾ ਹੈ। ਜਿਸ ਤਰੀਕੇ ਦੇ ਨਾਲ ਇਸ ਨੂੰ ਪੂਰਾ ਤਿਆਰ ਕੀਤਾ ਗਿਆ, ਆਈਡੀਆ ਇਹੀ ਆਇਆ ਦਿਮਾਗ ਦੇ ਵਿੱਚ?
ਨਹੀਂ, ਆਈਡੀਆ ਇਹਦਾ ਐਕਚੁਅਲੀ ਜਦੋਂ ਗੱਡੀ ਡਿਜ਼ਾਈਨ ਹੋਈ ਸੀ, ਉਸ ਟਾਈਮ ਇਹਦੀ ਰਿਕੁਆਇਰਮੈਂਟ ਕੁਝ ਹੋਰ ਅਸੀਂ ਸੋਚਿਆ ਸੀ ਕਿ ਕਿਉਂਕਿ ਇੰਡੀਅਨ ਆਰਮੀ ਜਿਹੜੀ ਹੈ, ਉਹ ਬੜੇ ਮੁਸ਼ਕਲ ਹਾਲਾਤ ਵਿੱਚ ਕੰਮ ਕਰਦੀ ਹੈ, ਪਹਾੜਾਂ ਵਿੱਚ, ਨਦੀਆਂ ਵਿੱਚ, ਜੰਗਲਾਂ ਵਿੱਚ, ਰੇਗਿਸਤਾਨ ਵਿੱਚ, ਤੇ ਉਹਨਾਂ ਦੀ ਮੋਬਿਲਿਟੀ ਉਹਨੂੰ ਹੈਲਪ ਕਰਨ ਵਾਸਤੇ, ਸਪੋਰਟ ਕਰਨ ਵਾਸਤੇ ਅਸੀਂ ਇੱਕ ਟੈਕਨੋਲੋਜੀ ਆਇਡੈਂਟੀਫਾਈ ਕਰਕੇ ਲੋਕਲਾਈਜ਼ ਕੀਤੀ, ਬਣਾਈ ਇੰਡੀਆ ਵਿੱਚ। ਪ੍ਰੋਬਲਮ ਆਈ ਪੰਜਾਬ 'ਚ, ਤੇ ਅਸੀਂ ਕਿਹਾ ਕਿ ਅਗਰ ਇਹ ਗੱਡੀ ਡਿਫੈਂਸ ਤੇ ਕੰਮ ਆ ਸਕਦੀ ਹੈ ਤੇ ਇੱਥੇ ਵੀ ਆ ਸਕਦੀ ਹੈ। ਇਹ ਅਸੀਂ ਪਹਿਲਾਂ ਵੀ ਜਿਹੜੇ ਨੈਸ਼ਨਲ ਡਿਜ਼ਾਸਟਰ ਰਿਲੀਫ ਫੋਰਸ ਹੈ, ਜਿਹੜੇ ਸਟੇਟ ਡਿਜ਼ਾਸਟਰ ਰਿਲੀਫ ਫੋਰਸ, ਉਹਨਾਂ ਨੂੰ ਵੀ ਅਸੀਂ ਅਪਰੋਚ ਕੀਤਾ ਸੀ ਕਿ ਇਹਨਾਂ ਗੱਡੀਆਂ ਨੂੰ ਤੁਸੀਂ ਇਵੈਲੂਏਟ ਕਰ ਲਓ। ਪਰ ਉਹਨੂੰ ਵੀ ਸੋਚ ਰਹੇ ਨੇ ਇਹਦੇ ਬਾਰੇ। ਇੰਨੀ ਦੇਰ ਤੱਕ ਕਿ ਸੇਵਾ ਕਰਨ ਦਾ ਮੌਕਾ ਮਿਲਿਆ, ਅਸੀਂ ਆਪਣੀ ਗੱਡੀਆਂ ਉੱਥੇ ਪਹੁੰਚਾਤੀਆਂ। ਰਾਈਟ now motive, thought process ਸਿਰਫ ਸੀਗਾ ਕਿ ਜੋ ਕਰ ਸਕਦੇ ਹੋ ਕਰੋ।
ਬੜਾ ਸ਼ਲਾਘਾਯੋਗ ਕੰਮ ਹੈ ਇੱਕ ਹਿਸਾਬ ਦਾ, ਲੋਕਾਂ ਦੀਆਂ ਜਾਨਾਂ ਬਚ ਰਹੀਆਂ ਨੇ ਤੇ ਇਹ ਜੋ ਗੱਡੀਆਂ ਉੱਥੇ ਵਾਹਨ ਜਾ ਰਹੇ ਨੇ, ਮਸ਼ੀਨਰੀ ਜਾ ਰਹੀ ਹੈ, ਇਹ ਸਾਰੇ ਲੋਕਾਂ ਦੇ ਲਈ ਰੱਬ ਬਣ ਕੇ ਕੰਮ ਕਰ ਰਹੀ ਹੈ।
ਉੱਤੇ ਵਾਲੇ ਦੀ ਮਿਹਰ ਹੈ ਕਿ ਕਿਸੇ ਕੰਮ ਆ ਸਕੇ।